ਅਕਾਲੀ ਦਲ ਤੇ ਕਾਂਗਰਸ ਦੀ ਸਿਆਸੀ ਲੜਾਈ ਹੁਣ ਪਰਿਵਾਰਕ ਲੜਾਈ ਦਾ ਰੂਪ ਧਾਰਨ ਕਰਦੀ ਦਿਖਾਈ ਦੇ ਰਹੀ ਹੈ। ਬੀਤੇ ਦਿਨ ਬਿਕਰਮ ਸਿੰਘ ਮਜੀਠੀਆ ਦੀ ਗੱਡੀ ਤੇ ਹਮਲਾ ਹੋਇਆ ਸੀ, ਜਿਸ ਲਈ ਮਜੀਠੀਆ ਨੇ ਕਾਂਗਰਸ ਨੇਤਾ ਸੁਖਜਿੰਦਰ ਰਾਜ ਸਿੰਘ ਲਾਲੀ ਮਜੀਠੀਆ ਨੂੰ ਜ਼ਿੰਮੇਵਾਰ ਦੱਸਿਆ ਸੀ। ਪਲਟਵਾਰ ਕਰਦਿਆਂ ਸੁਖਜਿੰਦਰ ਸਿੰਘ ਲਾਲੀ ਮਜੀਠੀਆ ਨੇ ਬਿਕਰਮ ਦੇ ਪਰਿਵਾਰ ਤੇ ਹਮਲਾ ਬੋਲਿਆ।
ਇਹਦਾ ਪਿਓ ਸੱਤੀ ਇੱਕ ਨੰਬਰ ਦਾ ਠੱਗ ਆ, ਇਹਦਾ ਸਹੁਰਾ ਅਵਿਨਾਸ਼ ਗਰੇਵਾਲ ਇੱਕ ਨੰਬਰ ਦਾ ਠੱਗ ਆ। ਇਹਦਾ ਦਾਦਾ ਸੁਰਜੀਤ ਸਿੰਘ ਜਦੋਂ Gurdarshan Singh Nabha operation blue star ਦੇ ਖਿਲਾਫ ਰਿਜ਼ਾਈਨ ਕਰਨ ਗਿਆ, ਤੇ ਇਹ ਸ਼ੁਰੂ ਤੋਂ ਜਿਹੜਾ ਸਾਜ਼ਿਸ਼ੀ ਟੱਬਰ ਆ, ਇਹਦਾ ਪੜਦਾਦਾ ਸੁੰਦਰ ਸਿੰਘ, ਜਿਹਨੇ ਇੱਥੇ ਜਲਿਆਂ ਵਾਲੇ ਬਾਗ ਦੇ ਵਿੱਚ ਜਨਰਲ ਡਾਇਰ ਦੀ ਗੋਲੀ ਤੋਂ ਬਾਅਦ ਉਹਦਾ ਰਾਤ ਨੂੰ ਡਿਨਰ ਕੀਤਾ।
ਬਿਕਰਮ ਸਿੰਘ ਮਜੀਠੀਆ ਬੀਤੇ ਦਿਨ ਏਡੀਜੀਪੀ ਤੇ ਲੋਕਾਂ ਦੀ ਹੋ ਰਹੀ ਮੀਟਿੰਗ 'ਚ ਪਹੁੰਚੇ ਸੀ, ਜਿੱਥੇ ਉਹਨਾਂ ਦਾ ਵਿਰੋਧ ਹੋਇਆ। ਮੀਟਿੰਗ 'ਚ ਮਜੀਠੀਆ ਦਲਿਤ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਗਏ ਸੀ, ਜਿੱਥੇ ਇਹ ਪੂਰਾ ਹੰਗਾਮਾ ਹੋਇਆ। ਐਤਵਾਰ ਨੂੰ ਬਿਕਰਮ ਸਿੰਘ ਮਜੀਠੀਆ ਨੇ ਮੁੜ ਹੁੰਕਾਰ ਭਰਦਿਆਂ ਕਿਹਾ ਕਿ ਉਹ ਪੁਲਿਸ ਦੀ ਧੱਕੇਸ਼ਾਹੀ ਨਹੀਂ ਸਹਿਣਗੇ ਅਤੇ ਦਲਿਤ ਪਰਿਵਾਰ ਨੂੰ ਬਣਦਾ ਇਨਸਾਫ ਦਿਵਾ ਕੇ ਰਹਿਣਗੇ।
ਕਿ ਨਹੀਂ, ਨਾ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਕੋਈ ਤੇ ਨਾ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਕੋਈ ਤੇ ਨਾ ਅਸੀਂ ਚੁੱਪ ਬੈਠਣ ਵਾਲੇ ਆ। ਇਹ ਇਨਸਾਫ ਉਹ ਹੋਊਗਾ ਕਿ ਇਹਨਾਂ ਨੂੰ ਸਸਪੈਂਡ ਕੀਤਾ ਜਾਵੇ, ਇਹਨਾਂ ਦੇ ਅਫਸਰਾਂ ਦੇ ਖਿਲਾਫ ਲਾਲੀ ਮਜੀਠਾ ਆ ਜਿਨ੍ਹਾਂ ਦੀ ਰਿਕਾਰਡਿੰਗ ਆਈ ਹੈ, ਉਹਨਾਂ ਅਫਸਰਾਂ ਨੂੰ ਜਿਹੜੇ ਸਹੀ ਕੰਮ ਕਰਦੇ ਆ ਉਹਨਾਂ ਨੂੰ ਥਾਪੀ ਦਿੱਤੀ ਜਾਵੇ, ਗਲਤ ਕੰਮ ਕਰਨ ਵਾਲਿਆਂ ਤੇ ਪਰਚੇ ਦਰਜ ਕਰਕੇ ਕਾਰਵਾਈ ਕੀਤੀ ਜਾਵੇ, ਫੇਰ ਇਨਸਾਫ ਦੀ ਗੱਲ ਹੋਊਗੀ। Otherwise we will be forced to take other measures.
ਸਥਾਨਕ ਸਰਕਾਰਾਂ ਬਾਰੇ ਮੰਤਰੀ ਨਵਜੋਤ ਸਿੰਘ ਸਿੱਧੂ ਨੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਅਤੇ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੂੰ ਖੁੱਲ੍ਹੀ ਬਹਿਸ ਦਾ ਚੈਲੰਜ ਕੀਤਾ ਹੈ। ਸਿੱਧੂ ਵੱਲੋਂ ਇਹ ਚੈਲੰਜ ਅਕਾਲੀ ਸਰਕਾਰ ਮੌਕੇ ਹੋਈਆਂ ਗੜਬੜੀਆਂ ਤੇ ਨਾਕਾਮੀਆਂ ਨੂੰ ਲੈ ਕੇ ਕੀਤਾ ਗਿਆ। ਸਿੱਧੂ ਨੇ ਕਿਹਾ ਕਿ ਸਥਾਨਕ ਸਰਕਾਰਾਂ ਬਾਰੇ ਵਿਭਾਗ 'ਚ ਪਿਛਲੀ ਸਰਕਾਰ ਦੇ ਰਾਜ ਦੌਰਾਨ ਹੋਈਆਂ ਗੜਬੜੀਆਂ ਦੀ ਜਾਂਚ ਕੀਤੀ ਜਾਵੇਗੀ।
ਗੱਲਾਂ ਕਹਿੰਦਾ, ਮੈਂ ਤਾਂ ਕਹਿੰਦਾ ਸਾਹਮਣੇ ਆਉਣ ਮੇਰੇ, ਮੈਂ ਕਹਿੰਦਾ ਥਾਂ ਚੁਣ ਲੈਣ, ਥਾਂ ਬਾਦਲ ਪਿੰਡ ਆ ਜਾਣਾ ਮੈਂ, ਜਿੱਥੇ ਕਹਿਣ ਉੱਥੇ ਘਰ ਦੇ ਬਾਹਰ ਬਹਿ ਜਾਊਂਗਾ ਮੈਂ ਮਾਨ ਸਤਿਕਾਰ ਨਾਲ, ਫਿਰ ਪੁੱਛੂ ਸਵਾਲ।
ਨਵਜੋਤ ਸਿੰਘ ਸਿੱਧੂ ਨੇ ਅਕਾਲੀ ਭਾਜਪਾ ਸਰਕਾਰ ਦੇ ਸ਼ਾਸਨ ਦੌਰਾਨ ਫਾਇਰ ਸਰਵਿਸਿਜ਼ ਨੂੰ ਲੈ ਕੇ ਅਪਣਾਏ ਗਏ ਲਾਪਰਵਾਹੀ ਦੇ ਰਵੱਈਏ ਦਾ ਵੀ ਖੁਲਾਸਾ ਕੀਤਾ ਹੈ। ਸਿੱਧੂ ਮੁਤਾਬਕ ਜਾਰੀ ਹੋਏ ਫੰਡਾਂ ਨੂੰ ਸਰਕਾਰ ਸਹੀ ਇਸਤੇਮਾਲ ਨਹੀਂ ਕਰ ਸਕੀ ਤੇ ਫੰਡ ਲੈਪਸ ਹੋ ਗਏ। ਬਠਿੰਡਾ ਦੇ ਪਿੰਡ ਧੰਨ ਸਿੰਘ ਖਾਨਾ 'ਚ ਗੁਟਕਾ ਸਾਹਿਬ ਦੀ ਬੇਅਦਬੀ ਹੋਣ ਦੀ ਖਬਰ ਮਿਲੀ ਹੈ। ਗ੍ਰੰਥੀ ਸਿਮਰਜੀਤ ਸਿੰਘ ਨੇ ਦੱਸਿਆ ਕਿ ਘਟਨਾ ਸਵੇਰੇ ਪੰਜ ਵਜੇ ਦੀ ਹੈ, ਜਦੋਂ ਇੱਕ ਵਿਅਕਤੀ ਗੁਰਦੁਆਰਾ ਸਾਹਿਬ ਨਤਮਸਤਕ ਹੋ ਕੇ ਘਰ ਜਾ ਰਿਹਾ ਸੀ ਤਾਂ ਉਸਨੇ ਗੁਰਦੁਆਰਾ ਸਾਹਿਬ ਦੇ ਗੇਟ ਅੱਗੇ ਗੁਟਕਾ ਸਾਹਿਬ ਦੇ ਪੰਨੇ ਬਿਖਰੇ ਹੋਏ ਦੇਖੇ, ਜਿਸ ਦੀ ਸੂਚਨਾ ਉਸ ਵਿਅਕਤੀ ਨੇ ਉਹਨਾਂ ਨੂੰ ਦਿੱਤੀ।
ਪਰ ਅੱਜ ਐਤਵਾਰ ਦਾ ਕਰਕੇ ਹੋ ਰਿਹਾ ਸੀ। ਤਕਰੀਬਨ ਚੌਦਾਂ ਅਸ਼ਟਪਦੀਆਂ ਹੋ ਗਈਆਂ ਸੀ ਜਦੋਂ ਮਲਕੀਤ ਸਿੰਘ ਜੀ ਮਿਸਤਰੀ ਆਏ। ਉਹਨਾਂ ਨੇ ਆ ਕੇ ਪਹਿਲਾਂ ਆ ਕੇ ਮੱਥਾ ਟੇਕ ਕੇ ਵਾਪਸ ਚਲੇ ਗਏ। ਜਦੋਂ ਵਾਪਸ ਜਾ ਕੇ ਉਹਨਾਂ ਨੇ ਬਾਹਰ 'ਚ ਦੇਖਿਆ ਕਿ ਸੁਖਮਨੀ ਸਾਹਿਬ ਦਾ ਗੁਟਕਾ ਖਿਲ ਰਿਹਾ ਪਿਆ ਬਾਹਰ ਦੇ ਵਿੱਚ। ਆ ਕੇ ਉਹਨਾਂ ਨੇ ਮੈਨੂੰ ਉਠਾਇਆ ਤਾਂ ਬੱਚਾ ਜਿਹੜਾ ਮੇਰੇ ਕੋਲੇ ਖੜਾ ਹੈ ਪਾਠ ਕਰਨ ਲੱਗ ਗਿਆ। ਮੈਂ ਉੱਠ ਕੇ ਚਲਿਆ ਗਿਆ ਤਾਂ ਜਦੋਂ ਜਾ ਕੇ ਦੇਖਿਆ ਮੈਂ ਬਾਹਰ 'ਚ ਸੁਖਮਨੀ ਸਾਹਿਬ ਦਾ ਗੁਟਕਾ ਸਾਹਿਬ ਪਏ ਸੀ। ਮੈਂ ਉਹਨੂੰ ਪੁੱਛਿਆ ਵੀ ਇਹ ਗੁਟਕਾ ਸਾਹਿਬ ਚੱਕ ਲਈਏ ਜਾਂ ਕਿ ਉਹ ਕਹਿੰਦੇ ਵੀ ਤੁਸੀਂ ਅਨਾਉਂਸ ਕਰ ਦਿਓ ਪਿੰਡ ਵਾਲਿਆਂ ਨੂੰ। ਪਿੰਡ ਵਾਲਿਆਂ ਨੂੰ ਅਨਾਉਂਸ ਕਰਤਾ। ਉਸ ਤੋਂ ਬਾਅਦ ਮੈਂ ਮੁੰਡਿਆਂ ਨੂੰ, ਨੌਜਵਾਨ ਜਿਹੜੇ ਕਮੇਟੀ ਵਾਲੇ, ਉਹਨਾਂ ਨੂੰ ਫੋਨ ਲਾਇਆ, ਆਹ ਕਰਮਜੀਤ ਸਿੰਘ ਹੈ, ਇਹਨਾਂ ਨੂੰ ਵੀ ਮੈਂ ਆਵਾਜ਼ ਮਾਰ ਕੇ ਘਰੋਂ ਲੈ ਕੇ ਆਂਦੀ। ਤਾਂ ਜਦੋਂ ਦੇਖਿਆ ਉੱਥੇ ਫਿਰ ਮੁੜ ਕੇ ਬੀਬੀਆਂ ਸੀਗੀਆਂ, ਸੰਗਤ ਆ ਜਾਂਦੀ ਹੈ, ਦਿਨ ਚੜ੍ਹਿਆ ਹੁੰਦਾ ਉਦੋਂ, ਤਾਂ ਸੰਗਤ ਨੇ ਉਹ ਪੱਤਰ ਇਕੱਠੇ ਕਰ ਲਏ, ਸਤਿਕਾਰ ਸਹਿਤ ਅਸੀਂ ਗੁਰਦੁਆਰਾ ਸਾਹਿਬ ਅੰਦਰ ਲਿਆ ਕੇ।
ਬਾਬਾ ਜੀ, ਪਹਿਲਾਂ ਵੀ ਘਟਨਾ ਵਾਪਰੀ ਕੋਈ?
ਹਾਂਜੀ, ਇਕੱਤੀ ਅਗਸਤ ਨੂੰ ਪਹਿਲਾਂ ਘਟਨਾ ਵਾਪਰੀ ਸੀ ਜੀ।
ਉਧਰ ਦੂਜੇ ਪਾਸੇ ਮੌਕੇ ਤੇ ਪਹੁੰਚੇ ਡੀਐਸਪੀ ਗੋਪਾਲ ਚੰਦ ਦਾ ਕਹਿਣਾ ਹੈ ਕਿ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਦੋਸ਼ੀਆਂ ਦੀ ਭਾਲ ਜਾਰੀ ਹੈ। ਪਾਕਿਸਤਾਨ ਦਾ ਇੱਕ ਵੱਡਾ ਆਤੰਕੀ ਚਿਹਰਾ ਬੇਨਕਾਬ ਹੋਇਆ ਹੈ। ਅੰਮ੍ਰਿਤਸਰ ਦੇ ਸਰਹੱਦੀ ਇਲਾਕੇ ਅਜਨਾਲਾ 'ਚ ਸੀਮਾ ਪਾਰ ਤੋਂ ਆਈ ਹਥਿਆਰਾਂ ਦੀ ਵੱਡੀ ਖੇਪ ਨੂੰ ਬਰਾਮਦ ਕਰਦਿਆਂ ਦੋ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਮਾਨ ਸਿੰਘ ਤੇ ਸ਼ੇਰ ਸਿੰਘ ਨਾਮ ਦੇ ਇਹ ਵਿਅਕਤੀ ਜਦੋਂ ਹਥਿਆਰਾਂ ਨੂੰ ਲੈਣ ਗਏ ਤਾਂ ਇਹਨਾਂ ਨੂੰ ਕਾਬੂ ਕੀਤਾ ਗਿਆ। ਬੀਐਸਐਫ ਅਧਿਕਾਰੀਆਂ ਮੁਤਾਬਕ ਇਹ ਸਾਜ਼ਿਸ਼ ਕੈਨੇਡਾ ਵਿੱਚ ਬੈਠੇ ਗੁਰਜੀਵਨ ਸਿੰਘ ਨਾਮ ਦੇ ਵਿਅਕਤੀ ਨੇ ਰਚੀ ਹੈ। ਇਹਨਾਂ ਦਾ ਮਕਸਦ ਪੰਜਾਬ 'ਚ ਅੱਤਵਾਦ ਨੂੰ ਦੁਬਾਰਾ ਤਿਆਰ ਕਰਨਾ ਸੀ।
तो जब उनसे पूछा गया तुम इस एरिया में क्या कर रहे हो, तो जो है सेटिस्फाई आंसर नहीं दे पाए। तो उसके बाद उनको जो है शक के आधार पे हम उनसे बात क्वेश्चनिंग की है। क्वेश्चनिंग में जो है वो सेटिस्फाई नहीं कर पाए। इसके बाद हमने एस एच ओ रामदास को बुलाया। उसके बाद उनको प्रॉपर क्वेश्चनिंग किया। इन्होंने रिवील किया कि जो है यहाँ पे आर्म्स और अम्यूनिशन की कंसाइनमेंट कलेक्ट करने के लिए आए थे।
ਪੰਜਾਬ ਬੁਲੇਟਿਨ ਵਿੱਚ ਇੰਨਾ ਹੀ, ਪਰ ਫਿਲਹਾਲ ਨਵੀਆਂ ਤੇ ਤਾਜ਼ੀਆਂ ਖਬਰਾਂ ਲਈ ਤੁਸੀਂ ਦੇਖਦੇ ਰਹੋ Jagbani ਟੀਵੀ।